ਦਿੱਕਤ ਸਾਰੇ ਆ ਰਹੀ ਹੈ ਵੀ ਕੋਈ ਟਰਾਲੀ ਮੰਨ ਲੈ ਏਦੋਂ ਆਂਦੀ ਹੈ ਨਾ, ਉਹਨੂੰ ਹੱਥ ਵੀ ਕਰੋ ਚਾ ਤੇ ਉਹਨਾਂ ਠੱਲਣੀ ਵੀ ਨਹੀਂ ਅੱਗੋਂ। ਵੀ ਆਹ ਢਾਣੀਆਂ 'ਚ ਪਿੰਡ ਮੰਨ ਲੈ ਚੱਲ ਰਾਸ਼ਨ ਅੱਗੇ ਜਾਂਦਾ ਰਿਹਾ ਬੇੜੀਆਂ ਵਿੱਚ, ਆਹ ਪਿੰਡਾਂ 'ਚ ਪਾਣੀ ਵੀ ਹੈ, ਚੱਲ ਮੰਨ ਲੈ ਇੱਥੇ ਨਹੀਂ ਅੱਪੜਿਆ। ਨਾਂਦਾ ਸਹੀ ਤਾਂ ਉਹਦੇ ਮਤਲਬ ਇਹ ਹੈਗਾ ਵੀ ਚੱਲ ਢਾਣੀ ਤੇ ਲੱਗੋ, ਵਿਚਕਰਾ ਨਾ ਕਰੋ। ਉਹ ਜਿਹੜੇ ਪਿੰਡ ਦੇ ਬੰਦੇ ਉੱਤੇ ਟਰਾਲੀ ਤੇ ਬਹਣਗੇ, ਉਹ ਨਾ ਉਹਦੇ ਆਵਦੇ ਘਰਾਂ ਵਿਹੜੇ ਪਾਸੇ ਲੈ ਜਾਣਗੇ। ਵੀ ਚਲੋ ਤੁਸੀਂ ਵੀ ਸਹਾਇਤਾ ਕਰਨੀ ਹੈ, ਤੁਹਾਡੇ ਇੱਥੇ ਹੁਣ ਕੋਈ ਗਲ ਪੈਂਦੇ ਪਏ ਨੇ? ਦੱਸੋ ਜੀ, ਅੱਗੋਂ ਹੱਥ ਕਰੋ, ਟਰੈਕਟਰ ਨਹੀਂ ਠੱਲਣੇ। ਵੀ ਜਿੱਥੋਂ ਤੁਸੀਂ ਪਤਾ ਵੀ ਸ਼ੁਰੂ ਹੈਗਾ, ਉੱਥੋਂ ਦਿਓ। ਕੋਈ ਮਾੜਾ ਮੋਟਾ ਚਲੋ ਗਰੀਬ ਗਰਾਬੇ ਨੂੰ ਸਾਰਾ ਤੁਸੀਂ ਰਾਸ਼ਨ ਦਿੰਦੇ ਜਾਓ, ਉਸ ਤੋਂ ਬਾਅਦ ਤੁਸੀਂ ਪਿੰਡ ਜਾਓ। ਤੇ ਨਹੀਂ ਮਿਲਿਆ ਜੀ।
ਤੁਹਾਨੂੰ ਕੋਈ ਰਾਸ਼ਨ ਨਹੀਂ ਮਿਲਿਆ ਹੁਣ?
ਆਹ ਵੇਖੋ ਢਾਣੀਆਂ 'ਚ ਵਿਚਾਰੇ ਸਾਰਾ ਪਾਣੀ ਹੈਗਾ ਸੀ, ਤੇ ਬਾਹਰ ਗਏ ਰਹੇ ਉਧਰ, ਵਾਹ ਹੁਣ ਆਏ ਤੇ ਅੱਗੋਂ ਕੋਈ ਟਰਾਲੀ ਤੇ ਖਲੋਵੀ ਦੇ ਲੈ ਜਾਂਦੇ ਨੇ। ਤੇ ਹੁਣ ਵਿਚਾਰੇ ਸੁੱਕੇ ਨੇ, ਨਹੀਂ ਜਿੱਥੇ ਟਰਾਲੀਆਂ ਹੁਣ ਅੱਪੜੀਆਂ ਨੇ, ਉਹਨਾਂ ਨੂੰ ਲੈਣ ਦਿਓ। ਕੋਈ ਸਿਦਕ ਕਰੋ, ਕੋਈ ਰੱਬ ਤੋਂ ਡਰੋ, ਉਸ ਵਾਹਿਗੁਰੂ ਤੋਂ। ਕੋਈ ਆਪਾਂ ਰਾਸ਼ਨ ਹੀ ਖਾਣਾ ਹੈ, ਵੀ ਸਰਕਾਰ ਕੋਲ ਮੰਗੋ ਵੀ ਸਾਨੂੰ ਕੋਈ ਥਾਂ ਦੇਵੇ, ਮਾਲਕਾ ਪਾਣੀ ਬੰਦ ਕਰ, ਵੀ ਪਤਾ ਨਹੀਂ ਇਹ ਖਰੇ ਕੀ ਹਾਲ ਬਣਨਾ ਹੈ, ਕਿ ਸਦਾ ਐਵੇਂ ਚੱਲਣਾ ਰਹਿਣਾ ਹੈ। ਇਸ ਮਨੇ ਲੋਕਾਂ ਦਾ ਨਹੀਂ ਧਿਆਨ, ਆਏ ਰਾਸ਼ਨ ਮਗਰ ਭੱਜ ਪਿਆ ਕਮਲਿਆਂ ਚਵਲਿਆਂ ਤਾਂ। ਵੀ ਕੋਈ ਪੰਜਾਬ ਦੀ ਬੇਇੱਜ਼ਤੀ ਤੋਂ ਡਰੋ, ਵੀ ਮਗਰ ਨਾ ਭੱਜੋ, ਆਵਦਾ ਸਹਾਇਤਾ ਜੇ ਕੋਈ ਸ਼ੈ ਮਿਲਦੀ ਲੈ ਲਓ। ਜੋ ਲੋਕ ਪਵਣਗੇ ਕੋਈ ਵਿਚਾਰਾ ਵੰਡਣ ਆਸੀ, ਉਹਦੇ ਗਾਲ ਮਗਰ ਹੈ ਜੀ, ਮੇਲਾ ਹੀ ਲੱਗਿਆ ਪਿਆ ਕਿ ਦੁਨੀਆ ਦਾ ਮੈਂ ਬੇਸਿਦਕੀ ਹੱਦ ਲੈ ਗਿਆ। ਪਾਣੀ ਤੇ ਕੀ ਆਣਾ, ਲੋਕਾਂ ਨੂੰ ਸਿਦਕ ਹੀ ਨਹੀਂ ਰਹਿ ਗਿਆ।
ਸਬਰ ਨਹੀਂ ਰਿਹਾ।
ਸਬਰ ਨਹੀਂ ਲੋਕਾਂ ਦਾ ਰਿਹਾ ਜੀ, ਕੋਈ ਸਬਰ ਨਹੀਂ। ਜਿੱਥੋਂ ਵਿਚਾਰੇ ਦੁਨੀਆ ਲੋਕ ਆ ਰਹੇ ਨੇ, ਉਹਨਾਂ ਨੂੰ ਕੋਈ ਘੁੱਟ ਪਾਣੀ ਦਾ ਪੁੱਛੋ ਕਰੋ, ਕੋਈ ਰਾਸ਼ਨ ਲਓ ਜੀ। ਜਿੰਦੇ ਹੱਥੇ ਆ ਗਿਆ, ਉਹ ਹੀ ਬੇਈਮਾਨ ਹੋਈ ਜਾਂਦਾ ਹੈ। ਅੱਗੇ ਆਪਾਂ ਇੰਨੇ ਸਾਲ ਉਹ ਪਰਮਾਤਮਾ ਪਾਣੀ ਹਟੇ, ਅੱਗੇ ਆਪਾਂ ਰਾਸ਼ਨ ਖਾਨੇ। ਵੀ ਵੱਡੀਆਂ ਮੰਗਾਂ ਰੱਖੋ ਵੀ ਸਰਕਾਰ ਸਾਨੂੰ 5-5 ਮਰਲੇ ਥਾਂ ਦੇਵੇ ਬਾਹਰ, ਵੀ ਆਹ ਇੱਕ ਤੋਂ ਮੰਨ ਲੈ ਕੋਈ ਸਾਡੇ ਇੱਕ ਇੱਕ ਜੀ ਨੂੰ ਨੌਕਰੀ ਦਿੱਤੀ ਜਾਵੇ, ਜਿਵੇਂ ਮੰਨ ਲਿਆ ਹਰ ਸਾਲੇ ਪਾਣੀ ਆਂਦਾ ਹੈ ਜੀ। ਇਹ ਜੀ ਆਪਣੇ ਲੋਕਾਂ ਮੇ ਕੋਈ ਧਿਆਨ ਨਹੀਂ ਹੈਗਾ, ਸਿਰਫ ਹਾਏ ਰਾਸ਼ਨ, ਹਾਏ ਰਾਸ਼ਨ, ਲੋਕ ਰੱਖ ਰੱਖ ਤੇ ਸਭ ਲੋਕਾਂ ਦਾ ਖਰਾਬ ਹੀ ਹੋਣਾ ਹੈ। ਕੀ ਬਿਸਕੁਟ ਨੇ ਜੋ ਕੁਛ ਹੀ ਹੈ, ਕਿਸੇ ਹੋਰ ਮੰਨ ਲੈ ਮੁੱਖ ਪੈ ਜਾਵੇ ਕਿੰਨਾ ਹੈਗਾ ਹੈ। ਬੜੇ ਰਹਿੰਦੇ ਨੇ ਜੀ, ਜਿਨ੍ਹਾਂ ਕੋਲ ਨਹੀਂ ਅੱਪੜਾ ਤੁਸੀਂ ਉਹਨਾਂ ਕੋਲ ਅਪੜਾਓ। ਮੰਨ ਲਓ ਜਿਨ੍ਹਾਂ ਵਿਚਾਰੇ ਕੋਲ ਨਹੀਂ, ਕਿਸੇ ਕੋਲ ਇੱਕ ਮੁੱਠ ਵੀ ਨਹੀਂ ਅੱਪੜੀ ਤੇ ਉੱਥੇ ਨਹੀਂ ਜਾ ਰਿਹਾ। ਹੁਣ
ਬਾਕੀ ਉਹਨਾਂ ਵਾਸਤੇ ਕੀ ਕਹਿਣਾ ਚਾਹੁੰਦੇ ਹੋ ਜਿਹੜੇ ਰਾਸ਼ਨ ਲੈ ਕੇ ਆ ਰਹੇ ਨੇ?
ਅਸੀਂ ਉਹਨਾਂ ਨੂੰ ਇਹ ਕਹਿਣਾ ਚਾਹੁੰਦੇ ਵੀਰੇ, ਜਿੱਥੋਂ ਢਾਣੀਆਂ ਤੋਂ ਲੱਗੋ, ਆਵਦਾ ਵੇਖੋ, ਸੋਚੋ, ਕਿਸੇ ਪਿੰਡ ਵਾਲੇ ਦੇ ਮਗਰ ਨਾ ਲੱਗੋ। ਜੇ ਕੋਈ ਦੋ ਪਿੰਡ ਵਾਲੇ ਬਹਿ ਗਏ ਨਾਲ, ਉਹਦੇ ਆਖੇ ਲੱਗ ਤੇ ਤੁਸੀਂ ਪਿੰਡਾਂ ਵਿੱਚ ਵੜ ਗਏ, ਨਹੀਂ ਉਹਦੇ ਨਾ ਜਾਓ। ਤੁਸੀਂ ਆਪਦੀ ਮਰਜ਼ੀ ਕਰੋ, ਆਵਦਾ ਮੁੱਢੋਂ ਲੱਗੋ, ਵੇਖੋ ਜਾਇਜ਼ਾ ਲੈ ਕੇ ਮਿਹਨਤ, ਤੁਸੀਂ ਘਰ ਘਰ ਜਾਓ। ਜੇ ਕੋਈ ਤੁਹਾਡੀ ਇਹ ਸੇਵਾ ਲੱਗਣੀ ਨੇ, ਇਹ ਸੇਵਾ ਤੁਹਾਡੀ ਨਹੀਂ ਲੱਗਣੀ ਵੀ ਅਸੀਂ ਦੋ ਜਣੇ ਗਏ ਤੇ ਹੁਣ ਤੂੰ ਮੈਂ ਤੇਰਾ ਯਾਰ ਦੋਸਤ ਹਾਂ। ਕਿੰਨੇ ਦੇ ਜਾਣ ਪਛਾਣ ਵਿੱਚ ਬੰਦੇ ਹੈਗੇ ਨੇ, ਉਹਦੇ ਨਾਲ ਜਾਣ ਪਛਾਣ ਹੋ ਗਈ, ਉਹ ਟਰਾਲੀ ਤੇ ਚੜ੍ਹਾ ਜੀ ਪਿੰਡਾਂ ਨੂੰ ਲੈ ਗਿਆ। ਇਸ ਤਰ੍ਹਾਂ ਵੀਰੇ ਨਾ ਕਰੋ, ਨਾ ਤੁਹਾਡੀ ਸੇਵਾ ਅੱਜ ਲੱਗਣੀ ਨਾ ਕੱਲ੍ਹ। ਤੁਸੀਂ ਸ਼ੁਰੂ ਤੋਂ ਆਓ, ਜਿੱਥੋਂ ਢਾਣੀਆਂ ਡੁੱਬੀਆਂ ਨੇ, ਉਹਨਾਂ ਤੁਸੀਂ ਆਵਦੇ ਹੱਥੀਂ ਦਿਓ, ਉਹ ਤੁਹਾਡੀ ਸੇਵਾ ਨੂੰ ਤੁਹਾਨੂੰ ਫਲ ਮਿਲਣਾ ਨੇ।
ਜੋ ਵੀ ਕੋਈ ਰਾਸ਼ਨ ਪਾਣੀ ਆਂਦਾ ਹੈ, ਬੇੜੀਆਂ ਤੇ ਆਂਦਾ ਹੈ ਤੇ ਉਹ ਪਿੰਡ ਮਣੇ ਆ ਜਾਂਦਾ ਹੈ, ਤੇ ਜੋ ਉਦੋਂ ਆਂਦਾ ਹੈ ਤੇ ਉਹ ਪਿਛਲੇ ਪਿੰਡਾਂ ਵਾਲੇ ਲੈ ਜਾਂਦੇ। ਨਾ ਇੱਥੇ ਸਾਨੂੰ ਤੂੜੀ, ਨਾ ਕੋਈ ਪੱਠਾ, ਨਾ ਕੋਈ ਸਾਨੂੰ ਰਾਸ਼ਨ। ਢਾਣੀਆਂ ਤੇ ਕੋਈ ਟਰਾਲੀ ਨਹੀਂ ਰੁਕਦੀ, ਕੋਈ ਕੁਛ ਨਹੀਂ ਹੁੰਦਾ।
ਕੋਈ ਰਾਸ਼ਨ ਨਹੀਂ ਮਿਲਿਆ ਹੁਣ ਤੱਕ?
ਬਸ ਸਾਨੂੰ ਇੱਕ ਸੋਹਣਾ ਨੇ ਜਿਹੜਾ ਦਿੱਤਾ, ਉਹੀ ਕਾਟਾਂ ਤੇ ਜਿਹੜਾ ਮਿਲਦਾ ਮਿਲਦਾ, ਬਾਕੀ ਦੇ ਜਿਹੜੇ ਸੈਂਤ ਵਾਲੇ ਆਂਦੇ ਨੇ, ਉਹ ਕੋਈ ਟਰਾਲੀ ਨਹੀਂ ਰੁਕਣ ਦਿੰਦੇ। ਉਹ ਆ ਰਹੀ ਹੈ, ਉਹ ਬੇੜੀਆਂ ਵਾਲਾ, ਉਹ ਕਈ ਵਾਰ ਮਿਲਦਾ ਕਨਾਂ ਨੂੰ, ਕਈਆਂ ਨੂੰ ਨਹੀਂ ਮਿਲਦਾ। ਟਰਾਲੀਆਂ ਕੱਲ੍ਹ ਦੇ ਇਸ ਰੋਡ ਤੋਂ ਲੰਘਣ ਲੱਗੀਆਂ ਨੂੰ। ਪਿੰਡ ਸੈਂਤ ਵਾਲੇ ਆਂਦੇ ਨੂੰ, ਪਿੰਡ ਵਿੱਚ ਜਾ ਕੇ ਵੰਡਿੰਦੇ ਤੇ ਢਾਣੀਆਂ ਤੇ ਕੋਈ ਚੀਜ਼ ਨਹੀਂ ਦੇ ਕੇ ਜਾਂਦੇ। ਪਿੰਡ ਵਾਲਿਆਂ ਆਂਦੇ ਨੂੰ, ਆ ਜਾਓ ਉੱਥੇ ਗੁਰਦੁਆਰੇ, ਅਸੀਂ ਨਹੀਂ ਜਾਈਦਾ, ਉੱਥੇ ਰਾਂਦ ਪੈਂਦੀ, ਅੱਗੋਂ ਆਂਦੇ ਨਾ ਤੇ ਤੁਸੀਂ ਢਾਣੀਆਂ ਤੇ ਚੱਲੋ। ਜਦੋਂ ਢਾਣੀਆਂ ਤੇ ਆਨੇ, ਉਦੋਂ ਟਰਾਲੇ ਹੀ ਵਿਹਲੇ ਪਿੰਡ 'ਚ ਹੋ ਜਾਂਦੇ ਨੇ, ਫਿਰ ਅਸੀਂ ਕੀ ਇੱਥੇ ਲੈ? ਅਸੀਂ ਤਾਂ ਮੰਗ ਕਰਨਾ ਚਾਹੁੰਦੇ ਵੀ ਇੱਥੋਂ ਢਾਣੀ ਲਓ ਲੱਗਣ ਤੇ ਪਿੰਡ ਦੀ ਚੀਜ਼ ਵਰਤੀਂਦੀ ਜਾਵੇ। ਇੱਕ ਤਾਂ ਸਾਡੀ ਇਹ ਮੰਗ ਹੈ, ਇੱਕ ਸਾਡੇ ਕੋਲ ਤੂੜੀ ਪੱਠਾ ਨਹੀਂ ਹੈਗਾ। ਸਾਡੇ ਕੋਲ ਰਾਸ਼ਨ, ਸਾਰੀ ਘਰ ਦੀ ਤਮਾਸ਼ਾ ਹੁੰਦੀ ਹੈ, ਤੈਨੂੰ ਪਤਾ ਹੀ ਹੈ, ਰਾਸ਼ਨ ਦੀ ਤੇ ਸਾਨੂੰ ਚਾਰੇ ਦੀ ਹੈ। ਸਾਡੇ ਕੋਲ ਤੂੜੀ ਜਮਾ ਨਹੀਂ ਰਹਿ ਗਿਆ, ਉਹ ਸਾਡਾ ਖੇਤ ਕੋਲ ਸਾਰੀ ਲੁੜ੍ਹ ਗਈ ਹੈ।